ਅੱਜ ਇੱਕ ਐਕਸੀਡੈਂਟ ਲਿੰਕ ਰੋਡ ਬਰਨਾਲਾ ਪੁਲੀ ਤੋਂ ਹੱਲਾ ਨੂੰ ਜਾਂਦੀ ਸੜਕ ਉੱਥੇ ਹੋਇਆ। ਇੱਕ ਮੋਟਰਸਾਈਕਲ ਤੇ ਜੈਂਟਸ ਜਾ ਰਿਹਾ ਹੈ ਮੰਨੂ ਕਲੋਤਰਾ ਸਨ ਸੁਰਿੰਦਰਪਾਲ, ਵਾਸੀ ਹਰਦੋ ਬਥਵਾਲਾ। ਇਹ ਆਪਣੀ ਅ, ਸਾਲੀ ਨੂੰ ਲੈ ਕੇ ਆ ਰਿਹਾ ਸੀ ਕਾਜਲ ਨੂੰ, ਵਾਈਫ ਆਫ ਅਰਨ, ਵਾਸੀ ਵਾਂਖਾਂ ਤੋਂ। ਨਾਲ ਇਹਦੇ ਇੱਕ ਬੇਟੀ ਸੀਗਾ, ਪ੍ਰਿੰਸੀ ਲੜਕੀ ਹੈ, ਉਹਦੀ ਉਮਰ ਤਿੰਨ ਸਾਲ ਸੀਗਾ। ਅੱਗੋਂ ਟਰੱਕ ਆ ਰਿਹਾ ਸੀਗਾ ਤੇ ਟਰੱਕ ਨਾਲ ਇਹਦਾ ਐਕਸੀਡੈਂਟ ਹੋਇਆ। ਮੌਕੇ ਤੇ ਜਿਹੜੀ ਹੈ ਇਹ ਲੇਡੀ ਕਾਜਲ ਤੇ ਇਹਦੀ ਬੇਟੀ ਜਿਹੜੀ ਪ੍ਰਿੰਸੀ ਹੈ ਤਿੰਨ ਸਾਲ ਦੀ, ਉਹਦੀ ਮੌਕੇ ਤੇ ਮੌਤ ਹੋ ਗਈ ਹੈ ਟਾਇਰ ਥੱਲੇ ਆਣ ਕਰਕੇ। ਜਿਹੜਾ ਸਿਰ ਜਿਹੜਾ ਬੇਟੀ ਦਾ ਉਹ ਲੱਥਾ ਪਿਆ ਹੈ ਤੇ ਹੁਣ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹ ਕਰ ਰਹੇ ਆ, ਇਹਦੇ ਵਾਰਸ ਆ ਚੁੱਕੇ ਨੇ ਤੇ ਜੋ ਵਾਰਸ ਬਿਆਨ ਲਿਖਾਣਗੇ, ਜੋ ਬਣਦੀ ਕਾਨੂੰਨੀ ਇਹਦੀ ਕਾਰਵਾਈ ਕੀਤੀ ਜਾਏਗੀ। ਤੇ ਡਰਾਈਵਰ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ। ਜਿਹਨਾਂ ਦਾ ਐਕਸੀਡੈਂਟ ਹੋਇਆ, ਇਹਨਾਂ ਦਾ ਨਾਂ ਕਾਜਲ ਹੈ ਤੇ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਇਹ ਮੰਨੂ ਕਲੋਤਰਾ ਹੈ, ਇਹ ਸਾਈਡ ਤੇ ਪੈ ਗਿਆ, ਇਹ ਤੇ ਸੱਟ ਨਹੀਂ ਲੱਗੀ। ਤੇ ਕਾਜਲ ਜਿਹੜੀ ਹੈ ਇਹ ਟਾਇਰ ਥੱਲੇ ਆ ਗਈ ਹੈ। ਕਾਜਲ ਤੇ ਉਸਦੀ ਬੇਟੀ ਜਿਹੜੀ ਹੈ ਪ੍ਰਿੰਸੀ, ਇਹ ਟਾਇਰ ਥੱਲੇ ਆ ਗਈ ਹੈ ਤੇ ਟਾਇਰ ਨਾਲ ਦੀ ਧੌਣ ਵੀ ਤੇ ਹੋਰ ਵੀ ਜਿਹੜੇ ਪਾਰਟ ਨੇ ਉਹ ਨੁਕਸਾਨ ਹੋਏ ਨੇ। ਮਤਲਬ ਪ੍ਰੈਗਨੈਂਟ ਵੀ ਸ਼ਾਇਦ ਕਹਿ ਰਹੇ ਨੇ ਵੀ ਪ੍ਰੈਗਨੈਂਟ ਨੇ। ਇਹ ਪੋਸਟਮਾਰਟਮ ਤੇ ਤੇ ਆ ਜਾਣੀ ਜਿਹੜੀ ਰਿਪੋਰਟ ਹੋਏਗੀ ਤੇ ਬਣਦੀ ਕਾਨੂੰਨੀ ਕਾਰਵਾਈ ਜੋ ਵਾਰਸ ਲਿਖਾਣਗੇ ਉਹ ਕਰਾ ਦਿੰਦੇ ਆ।
ਵੇਖ ਲੈ ਜਿੱਦਾਂ ਮਰਜ਼ੀ ਕਰ ਲਾ, ਮੈਂ ਮੰਡੀ ਤੇ ਜਾਣਾ, ਪੰਜਾਹ ਰੁਪਏ ਲੈਣੇ ਆ, ਜਿਹਨੂੰ ਮਰਜ਼ੀ ਦੇ ਦੇ।